ਕਹਿੰਦਾ ਕਿਆਰੀ ਚੋਂ ਟੈਂਕ ਫੁੱਲ ਹੋ ਗਿਆ।
ਇਹ ਕੁਦਰਤ ਕਰਨੀ ਹੋਈ ਵੀਰੇ, ਇਹ ਮਸ਼ੀਨ ਦੀ ਪਤਾ ਨਹੀਂ ਕੀ ਗੱਲ, ਸਾਰੇ ਹੀ ਕਹਿੰਦੇ ਨੇ ਵੀ।
ਹਾਂ, ਜੱਟਾਂ ਦੀਆਂ ਦੋ ਮਸ਼ੀਨਾਂ ਨੇ, ਗੁਰਜੀਤ ਦੀ ਦੂਜੀ ਮਸ਼ੀਨ ਆ ਕਾਲੀ ਦੀ। ਮਿੱਧਨਾ ਦੀ ਸਾਲਿਆ ਬ੍ਰੇਕ ਨਹੀਂ ਲੱਗਦੀ ਹੁੰਦੀ। ਆਪਣੀ ਟਰਾਲੀ ਭਰ ਗਈ ਸਾਰੀ। ਹੁਣ ਬਾਈ ਬਿੰਦਰ ਦੁੱਧ ਪੀਣ ਲੱਗਿਆ ਭਾਈ ਬੱਕਰੀ ਦਾ। ਕੁਲਵਿੰਦਰ ਨੇ ਚੋਕੇ ਦਿੱਤਾ, ਕਹਿੰਦਾ ਸੈੱਲ ਪੂਰੇ ਕਰ ਆਪਦੇ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਆਏ ਹੋਏ ਆ ਮੋਟਰ ਤੇ, ਜੋਬਨ ਵੀ ਆ ਗਿਆ ਲੈ ਕੇ ਟਰਾਲੀ ਪਿੱਛੇ, ਮਸ਼ੀਨ ਵੀ ਆ ਗਈ, ਉਹ ਪਹੁੰਚ ਗਈ ਸਾਹਮਣੇ। ਵੱਢਦੇ ਆ ਅੱਜ, ਦੇਖਦੇ ਆ ਕਿੰਨਾ ਕੁ ਥਾਂ ਵੱਢਣ ਵਾਲਾ ਕਿਹੜਾ ਰਹਿੰਦਾ ਮਗਰ। ਮੋਟਰ ਵਾਲਾ ਕਿਆਰਾ ਲੱਗੇ ਹੋਏ ਨੇ ਵੱਢਣ, ਐਸ ਐਮ ਐਸ ਲਾ ਕੇ ਵਢਾਉਣੇ ਆ। ਐਨ ਪਰਾਲੀ ਹਰੀ ਪਈ ਆ, ਨਾਲੇ ਇੱਕ ਸੌ ਤਿੰਨ ਦਿਨਾਂ ਦੀ ਹੋ ਗਈ ਅੱਜ ਛੱਬੀ। ਹੁਣ ਇਧਰੋਂ ਲਿਆਉਣ ਗਿਆ ਜੋਬਨ ਟਰੈਕਟਰ ਲੈਣ, ਮੈਂ ਕਿਹਾ ਆਹ ਕਿਆਰੇ 'ਚ ਖੜਾ ਲਾ ਲਿਆ ਕੇ, ਇੱਥੇ ਖੜਾ ਕੇ ਉਹਦੇ ਪਵਾ ਲਾਂਗੇ। ਉਸ ਤੋਂ ਬਾਅਦ ਆਹ ਕਿਆਰਾ ਵੱਢ ਕੇ ਫਿਰ ਉਹ ਪਰਲੇ ਘੇਰੇ ਚਲੇ ਜਾਵਾਂਗੇ। ਜਾਨੂੰ ਬਿੰਦਰ ਬਾਈ ਵੀ ਟਰਾਲੀ ਲੈ ਕੇ ਆ ਜਾਊਗਾ। ਮਸ਼ੀਨ ਭੱਜੀ ਓ ਫਿਰਦੀ ਆ, ਝੋਨੇ ਹੌਲੇ ਨੇ ਐਤਕੀ, ਝਾੜ ਝੂੜ ਹੈ ਨਹੀਂ, ਝਾੜ ਰੱਬ ਦਾ ਨਾਂ ਹੀ ਆ। ਮੇਰੇ ਹਿਸਾਬ ਨਾਲ ਬਹੁਤ ਘੱਟ ਝਾੜ, ਪੱਚੀ ਪੁੱਚੀ ਦਾ ਝਾੜ ਮਸਾਂ ਹੋਣਾ ਅੰਦਾਜ਼ਾ, ਘੱਟ ਭਾਵੇਂ ਵੀ ਵੱਧਦਾ ਨਹੀਂ ਇਹ ਪੱਚੀ ਤੋਂ। ਪੂਸ਼ਾ ਤਾਂ ਆਪਣੀ ਉਹ ਵੀ ਪਹਿਲਾਂ ਇਧਰਲੇ ਪਾਸੇ ਵਾਲਾ ਰਾਹ ਦੇ ਨਾਲ ਦਾ ਪਟਾ ਜਿਹਾ ਖਰਾਬ ਹੋ ਗਿਆ ਸੀ, ਹੁਣ ਆ ਇਧਰਲੇ ਪਾਸੇ ਵਾਲਾ ਖੜੇ ਦੀ ਫੋਕ ਬਣਨ ਲੱਗੀ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਦੇਖੋ ਭੱਜੀ ਫਿਰਦੀ ਆ ਮਸ਼ੀਨ। ਕਹਿੰਦਾ ਕਿਆਰੀ ਚੋਂ ਟੈਂਕ ਫੁੱਲ ਹੋ ਗਿਆ, ਕਿਆਰੀ ਉਹ ਦੋ ਵਿੱਘੇ ਤੋਂ ਉੱਤੇ ਆਓ। ਭਰ ਗਿਆ ਪੂਰਾ, ਭਰ ਗਿਆ। ਇਹ ਪੂਰਾ ਸਾਫ ਆ ਝੋਨਾ ਐਨ, ਸਭ ਤੋਂ ਸਾਫ ਝੋਨਾ ਸੀ ਇਹ ਛੱਬੀ ਜਿਹੜੀ ਆਹ ਵਾਲਾ ਝੋਨਾ ਜਿਹੜਾ ਹੁਣ ਲਿਆਂਦੀ ਆ ਵੱਢ ਕੇ, ਦੇਖੋ ਸੋਨੇ ਕੋਈ ਚਮਕਦਾ ਹੈ, ਪੂਰਾ ਸਾਫ, ਸਭ ਤੋਂ ਸੁਨੱਖਾ ਝੋਨਾ ਸੀ ਇਹ। ਅਰੇ ਬਾਈ ਟੋਲੇ ਮਾਰਦੀ ਆ ਮਗਰੋਂ, ਇਹਨੇ ਖਾਲ ਭਰ ਦੇਣਾ। ਮੈਂ ਪਾਣੀ ਲਾਉਣ ਲਈ ਆਇਆ ਆਇਆ ਆਇਆ, ਸਾਰੇ ਪਾਸੇ ਭਰ ਦੇਣਾ ਇਹਨੇ ਖਾਲ, ਦੇਖੀ ਹੁਣ ਤੇਰੇ ਤੱਕ ਆਈ ਕਰਦਾ ਜਾਊ ਇਹ। ਹਾਂ ਸਾਰਾ ਪਰੇ ਕਰਨਾ ਪੈਣਾ ਤੇਰੇ ਤੱਕ ਇਹਨੇ, ਜਾਂ ਉੱਥੋਂ ਮੋੜਨਾ ਉਧਰੋਂ ਹੀ ਭਰ ਦੇਣਾ ਖਾਲ। ਲੈ ਜਾ ਲੈ ਜਾ ਲੈ ਜਾ, ਬੈਕ ਲੈ ਜਾ ਲਈ ਆ।
ਚਾਰ ਟੈਂਕ ਪੈ ਗਏ ਟਰਾਲੀ 'ਚ। ਮੈਂ ਕਿਹਾ ਹੁਣ ਪਰਲੇ ਪਾਸੇ ਕੱਢ ਕੇ ਬਾਹਰਲੇ ਪਾਸੇ ਲਾ ਲਾ, ਉੱਥੇ ਉਹ ਖੇਤ 'ਚ ਸੌਖਾ ਰਹੂਗਾ, ਉੱਥੇ ਜਾਂਦਾ ਜਾਂਦਾ ਉਧਰ ਨੂੰ ਪਾ ਦੂਗਾ। ਲੋਚ ਚਾਲੀ ਪਤੰਦਰਾ ਲੋਚ। ਮੈਨੇ ਨੂੰ ਟਰੈਕਟਰ ਗੋਲਦਾ ਤਾਂ ਹੈ ਨਹੀਂ, ਮਾੜਾ ਮੋਟਾ ਸਲਿੱਪ ਸਲੁੱਪ ਭਾਵੇਂ ਕੱਢ ਜਾਂਦਾ, ਕਿਉਂ ਖੂੰਜੇ ਜੇ ਗਿੱਲੇ। ਆਪਾਂ ਤਾਂ ਵੈਸੇ ਰੌਣੀ ਕਰਨੀ ਆ ਸਾਰੀ, ਖੇਤ ਵਾਹ ਕੇ ਸਾਰੇ ਤਵੀਆਂ ਜੇ ਫੇਰ ਦਾਂਗੇ ਇੱਕ ਇੱਕ ਵਾਰੀ ਜਾਂ ਦੋ ਦੋ ਵਾਰ। ਆਹ ਦੇਖ ਲਓ, ਇਹ ਲੀਹਾਂ 'ਚ ਪਾਣੀ ਸੁੱਕਿਆ ਨਹੀਂ। ਹਾਂ ਦੀਦਾ ਨਾ ਲੀਹਾਂ 'ਚ ਪਾਣੀ ਦੇਖ ਲਓ, ਘੱਟੋ ਘੱਟ ਮੇਰੇ ਹਿਸਾਬ ਨਾਲ ਪੰਦਰਾਂ ਦਿਨ ਹੋ ਗਏ। ਚੱਲ ਲਾ ਲੂਗਾ ਇੱਥੇ ਹੁਣ। ਉਹ ਵੀ ਉਧਰੋਂ ਸਿਰਿਓਂ ਵੀ ਖਾਲ ਭਰਤਾ ਹੁਣ ਪਤੰਦਰ ਨੇ ਉਹਨੇ ਉਧਰੋਂ। ਬਾਹਲੀ ਪਾਵਰ ਆ ਐਸ ਐਮ ਐਸ 'ਚ, ਕਿਉਂ ਨਵੀਂ ਮਸ਼ੀਨ ਆ, ਨਵਾਂ ਐਸ ਐਮ ਐਸ ਕੰਪਨੀ ਫਿਟਡ, ਪਤਾ ਵੀ ਨਹੀਂ ਲੱਗਦਾ। ਦੇਖ ਲਓ ਇੱਥੇ ਕਿਤੇ ਵੀ ਫੂਸ ਪਿਆ ਉੱਤੇ, ਲੈ ਜਮਾਂ ਇੱਕੋ ਜਿਹਾ ਬਣਾਤਾ। ਦੋ ਕੁ ਟੈਂਕ ਹੋਰ ਪੈਣਗੇ ਇਹ 'ਚ ਨਾ, ਇਹ ਇੰਨਾ ਕੀ ਪੈਣਾ, ਪੈ ਜਾਣਗੇ ਵੱਧ।
ਹਾਂ, ਦੋ ਪੈ ਦੋ ਦੇ ਵੱਧ ਪੈਣਗੇ, ਦੋ ਢਾਈ ਟੈਂਕਾਂ ਦੇ ਗੇੜ ਪੈ ਜਾਣ।
ਚੱਲ ਉੱਥੇ ਖੜਾ ਲਈ ਮੈਨੂੰ, ਉੱਥੇ ਲਾ ਦੀ, ਉਹ ਤਾਂ ਮੈਂ ਸਕੂਟਰੀ ਲੈ ਲੂੰਗਾ ਨਾਲ।
ਇਹ ਨਾ
ਹੈ
ਇਹ ਕੁਦਰਤ ਕਰਨੀ ਹੋਈ ਵੀਰੇ, ਇਹ ਮਸ਼ੀਨ ਦੀ ਪਤਾ ਨਹੀਂ ਕੀ ਗੱਲ, ਸਾਰੇ ਹੀ ਕਹਿੰਦੇ ਨੇ ਵੀ ਸਿਫਤ ਕਰਦਾ, ਕਹਿੰਦਾ ਵੀ ਹਾਂ ਯਾਰ ਦਾਣੇ ਬਹੁਤ ਸਾਫ਼ ਕੱਢਦੇ।
ਹਾਂ ਅੱਛਾ, ਬਾਕੀ ਯਾਰ ਨਵੀਂ ਚੀਜ਼ ਆ ਹੁਣ।
ਬਾਕੀ ਫਰਕ ਹੁੰਦਾ, ਹਾਂ ਨਵੀਂ ਚੀਜ਼ ਨਵੀਂ ਟੈਕਨੋਲੋਜੀ ਦਾ,
ਹਾਂ ਐਸ ਐਮ ਐਸ ਬਰੋਲੇ ਮਾਰਦਾ ਮਗਰ, ਪਤਾ ਵੀ ਯਾਰ ਕਿੱਥੇ ਗਈ ਪਰਾਲੀ।
ਹਾਂ ਜਮਾਂ ਹੀ ਖਤਮ ਕਰਤੀ ਦੇ ਲੈ।
ਹੋਰ ਕਰ ਦੋਗਾ। ਹਾਂ
ਓਏ ਇੱਥੋਂ ਦੀ ਐ ਚੜ ਜਾਣਾ ਪੁੱਤ, ਐ ਚੜ ਜਾਣਾ ਵਾ।
ਉਹ ਚੜ ਜਾ, ਕਰ ਲੈ ਕਰ ਲੈ। ਕਹਾਂ ਨਹੀਂ ਲੋਟ ਨਹੀਂ ਆਉਣਾ ਤੂੰ, ਮੈਂ ਚਾੜਦਾ ਮੈਂ। ਲੈ ਵੀ ਲੱਗਿਆ ਹੁਣ ਦੂਜੇ ਖੇਤ ਚ, ਬੜੇ ਖੇਤ ਚ ਲਾਉਣ। ਇਹ ਵੀ ਜਮਾ ਸੁੱਕਿਆ ਪਿਆ, ਕੁਛ ਤਾਂ ਇਹਨੂੰ ਬਿਮਾਰੀ ਪਈ ਸੀ ਪਹਿਲਾਂ। ਉਹ ਪਰਲਾ ਝੋਨਾ ਦੇਖੋ ਕਿੰਨਾ ਸਾਫ਼ ਖੜਾ ਸੀ ਨਾ, ਉੱਪਰ ਦੀ ਐਨ ਚਮਕਦਾ ਪੂਰਾ ਫੁੱਲ। ਆਹ ਜਿਹੜਾ ਆਪਾਂ ਵੱਢਣਾ ਇਹਦੇ ਉੱਪਰ ਦੀ ਦੇਖੋ, ਪਰ ਉਹ 'ਚ ਵੀ ਖੜੇ 'ਚ ਹੀ ਫੋਕ ਪੈਣ ਲੱਗੀ, ਪਤਾ ਨਹੀਂ ਕੀ ਹੋ ਗਿਆ ਐਂਡ ਜਿਹੇ ਤੇ ਆ ਕੇ। ਹੁਣ ਫਰਕ ਦੇਖ ਲਓ ਕਿੰਨਾ ਲੱਗਦਾ ਉੱਪਰਲੇ ਪਾਸੇ, ਕਿੰਨਾ ਸਾਫ਼ ਦੀ ਨਾ ਪਰਲਾ ਝੋਨਾ। ਔਗਰ ਲਾਉਣ ਲੱਗਿਆ ਮੈਨੂੰ ਲੱਗਦਾ। ਹਾਂ ਆਪਣੀ ਟਰਾਲੀ ਭਰ ਗਈ ਸਾਰੀ। ਹੁਣ ਬਾਈ ਬਿੰਦਰ ਆ ਗਿਆ ਲੈ ਕੇ ਟਰਾਲੀ। ਮਿਲੋ ਜੀ ਬਾਈ ਬਿੰਦਰ, ਕੀ ਹਾਲ ਹੈ ਵੀਰ?
ਠੀਕ ਆ ਜੀ, ਓਕੇ ਜੀ, ਵਧੀਆ ਜੀ।
ਕਾਇਮ ਤੈਂ ਹੁਣ ਹਚਾਲੂਆਂ ਦਾ ਕੀ ਚੱਕਰ ਪਿਆ ਤੇਰਾ, ਦੁਬਾਰਾ ਬੀਜਣਿਆ?
ਕੱਲ ਨੂੰ ਬੀਜਣੇ, ਪਰਸੋਂ। ਉਹ ਮਸ਼ੀਨ ਨਹੀਂ ਨਹੀਂ ਕੱਢ ਲੈ ਮਸ਼ੀਨ, ਉਹਨੂੰ ਚੁੱਕ ਲਿਆ ਹਲ ਫੇਰ ਫੇਰ ਕੇ।
ਸਾਰਾ ਵੀ ਖਰਾਬ ਹੋ ਗਿਆ? ਹਾਂ ਅੱਛਾ, ਚੋਗਲੇ ਹੱਥੀ। ਚੱਲ
ਉਨੇ ਦਾ ਉਨੇ ਹੀ ਆ ਗਿਆ ਵਾ, ਦੋ ਚਾਰ ਕਿਲੋ ਖਰਾਬ ਹੋਇਆ ਉਹ।
ਚੱਕਰ ਕੀ ਪਿਆ ਸੀ, ਕਾਹਤੋਂ ਬੀਜਣਾ ਪਿਆ?
ਉਹ ਮਸ਼ੀਨ ਨਹੀਂ ਵਧੀਆ ਸੀ, ਆਲੂ ਵਿੱਚ ਤੋੜਦੀ ਵੀ ਸੀ ਤੇ ਕਹਿੰਦੀ ਐ ਨਹੀਂ ਆਓ ਜੀ ਆਓ।
ਅੱਛਾ, ਬਿਜਾਈ ਨਹੀਂ ਵਧੀਆ।
ਅੱਜ ਬਾਹ ਕੇ ਛੱਡਤਾ, ਉਹ ਜੜਤੌਲੀ ਤੋਂ ਹੁਣ ਕੀਤੀ, ਉਹ ਕਹਿੰਦਾ ਕੱਲ ਨੂੰ ਪਰਸੋਂ ਨੂੰ,
ਅੱਛਾ ਚੱਲ ਕੋਈ
ਆ ਗਈ ਮਸ਼ੀਨ।
ਪਰਸੋਂ ਨੂੰ ਕਹਿੰਦਾ ਸੱਤ ਵਜੇ ਤੱਕ ਤੁਹਾਡੇ ਖੇਤ 'ਚ ਖੜੇ ਹੋਵਾਂਗੇ ਅਸੀਂ।
ਹੂੰ ਓਕੇ। ਜੱਟਾਂ ਦੀਆਂ ਦੋ ਮਸ਼ੀਨਾਂ ਨੇ, ਗੁਰਜੀਤ ਦੀ ਦੂਜੀ ਮਸ਼ੀਨ ਆਈ ਕਾਲੀ ਦੀ। ਮਿੱਧਨਾ ਦੀ ਸਾਲਿਆ ਬ੍ਰੇਕ ਨਹੀਂ ਲੱਗਦੀ ਹੁੰਦੀ। ਕਾਇਮ ਠੀਕ ਆ ਜੀ, ਠੀਕ ਆ, ਗੁੱਡ। ਆਹੋ ਆਉਨੇ ਆ, ਦਾਣੇ ਪਵਾ ਲਈਏ। ਪਾ ਲਿਆ ਟੋਚਨ ਪਾ ਕੇ ਚਾੜਦੇ ਆ। ਕੱਲੇ ਨਹੀਂ ਪੱਟ ਲਿਆਉਣੀ ਆ। ਬਸ ਕੱਲੇ 'ਚ ਬਥੇਰਾ ਦਾਵਾ ਟਰੈਕਟਰ 'ਚ ਆਪਣੇ ਵਾਲੇ 'ਚ। ਇਹ ਡਰਦੇ ਥੋੜਾ ਜਿਹਾ, ਦੂਆ ਬੰਦਾ ਡਰਦਾ ਹੀ ਹੁੰਦਾ, ਆਪਾਂ ਨੂੰ ਭੇਤ ਹੈ ਚੀਜ਼ ਦਾ। ਪੈਨ ਪਾਈ ਨਹੀਂ ਸੀ, ਮੈਂ ਤਾਂ ਆਪਦੇ ਵਾਲੇ ਪਾਸੇ ਪਾਤੀ ਸੀ। ਲੈ ਲਿਆ ਜੀ, ਕੰਮ ਨੇੜੇ ਲੱਗ ਗਿਆ ਐਤਕੀ, ਪਰ ਫਰਕ ਇੰਨਾ ਝਾੜਦਾ, ਅੱਗੇ ਤਿੰਨ ਟਰਾਲੀਆਂ ਤੋਂ ਮਾੜਾ ਮੋਟਾ ਘਟਦਾ ਹੁੰਦਾ ਕੰਮ, ਐਤਕੀ ਪੌਣੇ ਦੋ ਟਰਾਲੀਆਂ ਹੋਈਆਂ ਸਾਰੀ ਜਗ੍ਹਾ ਤੋਂ, ਇੰਨਾ ਫਰਕ ਪੈ ਗਿਆ। ਡੇਢ ਡੇਢ ਹੀ ਹੋਈ, ਪੌਣੇ ਡੇਢ ਪੌਣੇ ਦੋ ਹੈ। Good bro, good bro. Motor ਤੇ ਆਏ ਸੀ ਕੱਲ, ਝੋਨਾ ਤਾਂ ਲੈ ਗਏ ਸੀ ਵੱਢ ਕੇ ਸਾਰਾ। ਕੁਲਵਿੰਦਰ ਦਾ ਫੋਨ ਆਇਆ, ਕਹਿੰਦਾ ਡੇਕਾਂ ਛਾਂਗ ਲਈ। ਮੈਂ ਕਿਹਾ ਛਾਂਗ ਲਾ ਭਾਈ। ਲੱਗਿਆ ਹੁਣ ਛਾਂਗ ਕੇ ਲਿਆ, ਢੇਰੀਆਂ ਲਾਤੀਆਂ। ਸੈੱਲ ਕਿਹੜੀ ਬੱਕਰੀ ਪੂਰੇ ਕਰੂਗੀ ਜਲਦੀ? ਸੈੱਲ ਕਿਹੜੀ ਬੱਕਰੀ ਨਾਲ ਪੂਰੇ ਹੋਣਗੇ?
ਆਹ ਕਰੂਗੀ ਭੂਰੀ ਬੱਕਰੀ।
ਪੂਰੀ ਬੱਕਰੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ? ਸਾਲੇ ਉਦਣ ਦੇ ਸੈੱਲ ਇਹੋ ਜਿਹੇ ਘਟੇ ਜਿੱਦਣ ਤੂੰ ਮੇਰੇ ਕੋਲ ਟੱਟੂ।
ਸਾਰੀਆਂ ਸਾਨੂੰ ਤੂੰ ਕਿਹੜਾ ਆਇਆ ਮੁੜ ਕੇ?
ਮੈਂ ਤਾਂ ਸਾਲਾ ਪੰਜ ਦਿਨ ਹਸਪਤਾਲ ਲਾ ਕੇ ਆਇਆ।
ਤੂੰ ਤੈਨੂੰ ਹਸਪਤਾਲ ਜਾਣ ਹੀ ਨਹੀਂ ਦੇਣਾ, ਤੂੰ ਮਿਲਦੇ ਦੇਣਾ ਸੀ ਪੈਸੇ।
ਬਾਲੇ ਘਟ ਗਏ ਸੀ, ਬਾਲੇ ਘਟ ਗਏ ਸੀ ਕੰਮ।
ਉਹ ਮੈਂ ਕਹਿੰਦਾ ਤੂੰ ਇੱਕ ਵਾਰੀ ਪੀਂਦਾ ਤਾਂ ਸਹੀ,
ਉਹ ਪੀਂਦਾ ਤਾਂ ਮਾਮਾ, ਮੈਂ ਤੈਨੂੰ ਕਹਿੰਦਾ ਸੈੱਲ ਹੀ ਬਾਲੇ ਘਟ ਗਏ, ਅਠਾਰਾਂ ਹਜ਼ਾਰ ਦਾ ਸੈੱਲ ਰਹਿ ਗਿਆ ਸੀ ਸਾਰਾ,
ਜਿੰਨੇ ਮਰਜ਼ੀ ਰਹਿ ਜਾਂਦੇ। ਦਸ ਦਸ ਹਜ਼ਾਰ ਸੈੱਲ ਵਾਲੇ ਐ ਡਿੱਗਦੇ ਡਿੱਗਦੇ ਆ ਕੇ ਆਥਣ ਨੂੰ ਤੁਰ ਕੇ ਆਏ ਨੇ, ਲੰਘਾ ਲੈਣਾ ਸੀ।
ਲੰਘਦਾ ਹੀ ਨਹੀਂ ਸੀ, ਲੰਘਦਾ ਹੀ ਨਹੀਂ ਸੀ ਕੁਛ।
ਹੈਲੋ,
ਲੀਵਰ 'ਚ ਵੀ ਪ੍ਰੋਬਲਮ ਆ ਗਈ ਸੀ।
ਹਾਂ ਹਾਂ।
ਦੁੱਧ ਪੀਣ ਲੱਗਿਆ ਭਾਈ ਬੱਕਰੀ ਦਾ। ਕੁਲਵਿੰਦਰ ਨੇ ਚੋਕੇ ਦਿੱਤਾ, ਕਹਿੰਦਾ ਸੈੱਲ ਪੂਰੇ ਕਰ ਆਪਦੇ। ਕਰਦੇ ਆ ਸੈੱਲ ਪੂਰੇ, ਦੇਖਦੇ ਆ ਕਿੰਨੇ ਪੰਜ ਚਾਰ ਦਿਨ ਪੀ ਲਾਂਗੇ, ਸੈੱਟ ਜਿਹਾ ਹੋ ਜੂ ਸਰੀਰ ਮਾੜਾ ਜਿਹਾ। ਇਹ ਤਾਂ ਬਹੁਤ ਪੁਰਾਣੇ ਸੀ, ਇਹ ਬਾਪੂ ਦਾਦਾ ਦੱਸਦਾ ਹੁੰਦਾ ਮੇਰਾ, ਕਹਿੰਦਾ ਸਾਡੀ ਸੋਝੀ ਵੇਲੇ ਵੀ ਐਡੇ ਐਡੇ ਹੀ ਸੀ ਇਹ ਬਰੋਟੇ ਜਿਹੜੇ ਤਿੰਨ ਤਿੰਨ ਸੀਗੇ ਇਹ ਸਾਰੇ। ਆਹ ਦੇਖ ਲੈ ਤੂੰ, ਆਹ ਜਿਹੜਾ ਖੇਤ ਆ ਆਹ ਹੇਠਾਂ ਵਾਲਾ ਆਹ, ਇਹ ਖੇਤ ਦੇ ਵਿੱਚ ਆ ਅੱਧ ਚ ਤਾਂ ਇਕੱਲਾ ਇੱਕੋ ਹੀ ਬਰੋਟਾ ਸੀ ਉਹ। ਇੱਥੇ ਇੱਕ ਬਰਸੀਮ ਜਿਹਾ ਹੁੰਦਾ ਹੁੰਦਾ ਇੱਧਰ ਇੱਧਰਲੇ ਪਾਸੇ।
ਰੌਣਕਾਂ ਲੱਗਦੀਆਂ ਸੀ, ਬਥੇਰਾ ਹੁੰਦੀਆਂ ਸੀ।
ਪੂਰੀਆਂ ਪੂਰੀਆਂ ਆ ਸਭ ਭਰਿਆ ਪਿਆ ਹੁੰਦਾ ਇੱਥੇ, ਕੁਆਟਰ ਹੀ ਕੁਆਟਰ ਪਾਏ ਹੁੰਦੇ ਜਦੋਂ ਉਹ ਰੱਖ ਦਿੰਦਾ ਉੱਤੇ। ਇੰਨਾ ਉੱਚੀ ਆ ਡੇਕ, ਘੱਟੋ ਘੱਟ ਤੀਹ ਪੈਂਤੀ ਫੁੱਟ ਉੱਚੀ ਡੇਕ ਹੋਊ। ਐਨ ਸਿਰੇ ਤੇ ਲੱਗਾ ਹੈ। ਛਾਂਗ ਛੰਗਈਆ ਕਰਨਾ ਇੱਧਰਲੇ ਤਾਂ ਛਾਂਗ ਤੀਆਂ ਸਾਰੀਆਂ। ਲੈ ਵੀ ਸੱਜਣੋ, ਚੱਲੇ ਆ ਮੰਡੀ ਨੂੰ। ਦੋ ਦਿਨ ਦੋ ਅੱਜ ਸਮਝੋ ਤੀਆ ਦਿਨ ਆ ਝੋਨਾ ਵੱਢ ਕੇ ਖੜਾਏ ਨੂੰ। ਹੁਣ ਕਰਿਆ ਸੀ ਫੋਨ ਮੈਂ, ਕਹਿੰਦੇ ਆ ਜਾਣੀ ਆ ਲੇਬਰ, ਉਹ ਤਾਂ ਗਏ ਹੋਏ ਸੀ। ਉਹ ਸਾਹਮਣੇ ਲਾਤੀ ਆਹ ਮੂਰੇ ਮੂਰੇ ਡੋਡੀ ਸੀਗੀ ਜਿਹੜੀ ਪਰਲੇ ਪੈਲਸ ਵਾਲੇ ਮੋਟਰ ਤੇ ਦਰਖਤਾਂ ਥੱਲੇ। ਹੁਣ ਦੂਜੀ ਟਰਾਲੀ ਲਿਆਉਣੇ ਆ ਜਾ ਕੇ, ਲੇਬਰ ਤਾਂ ਹਜੇ ਆਈ ਨਹੀਂ, ਰਾਤ ਦੀ ਥੋੜੀ ਜਿਹੀ ਲੇਟ ਸੁੱਤੀ ਹੋਈ ਆ। ਕਹਿੰਦੇ ਪਹੁੰਚ ਗਏ ਘਰੇ ਤਾਂ ਦੂਜੀ ਟਰਾਲੀ ਲੈਣ ਆਏ ਆ। ਗੱਡੀ ਬਾਹਰ ਕੱਢ ਕੇ ਲਾਉਣੀ ਪੈਂਦੀ ਆ, ਫਿਰ ਟਰਾਲੀ ਅੰਦਰੋਂ ਬੈਕ ਹੋ ਜਾਂਦੀ ਆ, ਤਾਂ ਕਰਕੇ ਕੱਢਤੀ ਬਾਹਰ। ਰਾਤ ਦਾ ਜਵਾਕਾਂ ਨੇ ਗਾਹ ਪਾਇਆ ਹੈ, ਬਾਜ ਦੇ ਚਲਾਏ ਹੋਏ ਨੇ ਆ ਸਾਰੇ ਛੋਟੇ ਛੋਟੇ। ਚੱਲੇ ਆ ਜੀ ਦੂਜੀ ਟਰਾਲੀ ਲੈ ਕੇ। ਓ ਵਾਹਿਗੁਰੂ। ਚੌਲਾਂ ਦੇ ਅਲੱਗ-ਅਲੱਗ ਰੰਗ ਦਿੰਦੇ ਆ। ਆਹ ਪਾਸੇ ਤਾਂ ਹੈਗਾ ਪੂਸ਼ਾ, ਉਹ ਹੈਗੀ ਆ ਛੱਬੀ ਜਿਹੜੀ ਉੱਪਰ ਜ਼ਿਆਦਾ ਚਮਕਦੀ ਆ, ਇੱਧਰ ਨੂੰ ਲਾਲੀ ਚ ਜਿਹੜੀ ਸਾਰੀ ਉਹ। ਪੂਸ਼ਾ ਦੇ ਦੋ ਟੈਂਕ ਪਾਏ ਸੀਗੇ, ਬਾਕੀ ਸਾਰਾ ਟਰੱਕ ਜਿਹੜੀ ਪਹਿਲਾਂ ਲਾ ਕੇ ਗਏ ਆ ਸਾਰਾ ਛੱਬੀ ਸੀਗਾ ਜੀ। ਗਿਆਰਾਂ ਕੁ ਵਿੱਘੇ ਤੋਂ ਛੱਬੀ ਸੀ। ਐਤਕੀ ਜਾਣੀ ਆਏ ਆ ਟਰਾਲੀ 'ਚ ਘੱਟੋ ਘੱਟ ਪੌਣੇ ਚਾਰ ਕਿੱਲਿਆਂ ਦਾ ਮਾਲ ਪੈ ਗਿਆ। ਅੱਗੇ ਤਿੰਨ ਕੁ ਕਿੱਲੇ ਚੌਦਾਂ ਤੇਰਾਂ ਚੌਦਾਂ ਵਿੱਘਿਆਂ ਦਾ ਟਰਾਲੀ ਭਰ ਜਾਂਦੀ ਆ। ਐਤਕੀ ਸਮਝ ਲਓ ਉੱਨੀ ਵਿੱਘਿਆਂ ਦੇ ਗੇਟ ਤੇ ਮਾਲ ਪੈ ਗਿਆ ਇਹ 'ਚ। ਤਾਂ ਵੀ ਥੋੜ੍ਹੀ ਜਿਹੀ ਹੋਣੀ ਸੀ, ਵੀਹ ਵਿੱਘਿਆਂ ਦਾ ਪੂਰਾ ਚਾਰ ਕਿੱਲਿਆਂ ਦਾ ਪੈ ਹੀ ਜਾਣਾ ਜੇ ਪਾਉਣਾ ਹੁੰਦਾ। ਦੂਜੀ ਟਰਾਲੀ ਲੈ ਕੇ ਪਹੁੰਚ ਗਏ, ਲੱਗੇ ਨੇ ਝਾੜੂ ਲਾਉਣ। ਲਾਉਣੇ ਆ ਵੀ ਇਹ ਹੱਥੀਂ ਲਾਉਣੀ ਪੈਣੀ ਆ। ਕਰਾਹ ਵਾਲਾ ਕੰਮ ਚੱਲਦਾ, ਆਪਣੇ ਵੀ ਲੱਗ ਗਿਆ ਪੱਖਾ ਉਧਰ, ਡਬਲ ਪੱਖਾ ਲੱਗਦਾ, ਇੱਕ ਪੱਖੇ ਪੈ ਦੂਆ ਮੂਹਰੇ ਉੱਪਰ ਆਪੇ ਡਿੱਗੀ ਜਾਂਦਾ। ਉਹ ਪੱਖਾ ਸੈੱਟ ਕਰਾਉਣ ਵਾਲਾ ਪੱਖਾ ਨਹੀਂ ਅੱਗੇ ਪਿੱਛੇ ਕਰਦੇ, ਦਾਣੇ ਥੱਲੇ ਡਿੱਗੀ ਜਾਂਦੇ ਨੂੰ ਹੱਥ ਨਾਲ ਧੱਕ ਧੱਕ ਗਾਹਾਂ ਕਰੀ ਜਾਂਦੇ ਆ। ਸ਼ਾਹ ਜੀ ਨੂੰ ਕਿਹਾ, ਮੈਂ ਕਿਹਾ ਉਹਨੂੰ ਕਿਹਾ ਸੈੱਟ ਕਰੋ ਉਹਨੂੰ। ਫੋਕ ਹਿਸਾਬ ਦੀ ਨਿਕਲਦੀ ਆ, ਬਾਹਲੀ ਨਹੀਂ ਹੈਗੀ। ਮਸ਼ੀਨ ਨਹੀਂ ਕੱਢ ਕੇ ਸਿੱਟਤੀ ਉੱਥੇ ਜਿਹੜੀ ਸੀਗੀ ਜ਼ਿਆਦਾ।
ਦੋ ਪੱਖੇ ਵਾਲਾ ਕੰਮ ਗਲਤ ਆ, ਜੇ ਇੱਕ ਪੱਖਾ ਹੋਵੇ ਜਿਹੜਾ ਉਹ ਦੂਜੇ ਪੱਖੇ 'ਚ ਮਗਰ ਨਿਕਲਦਾ ਹੈ ਤਾਂ ਉਹ 'ਚ ਵੀ ਚਲੋ ਮਾੜੀ ਮੋਟੀ ਫੋਕ ਹੀ ਨਿਕਲਦੀ, ਅੱਧਾ ਕੁ ਦਾਣਾ ਅੱਧੀ ਕੁ ਫੋਕ ਆ, ਉਹੀ ਕੁਆਂਟਲ ਦੋ ਕੁਆਂਟਲ ਦਾ ਹੋਰ ਘਾਟ ਪੈ ਜਾਣੀ ਆ। ਤੇ ਉਹਨਾਂ ਦਾ ਪਹਿਲਾਂ ਹੀ ਘੱਟ ਨਿਕਲਿਆ ਰਹਿੰਦਾ ਖੂੰਹਦਾ ਕਸਰ ਇਹਨਾਂ ਨੇ ਪੂਰੀ ਕਰ ਦੇਣੀ ਪਤੰਦਰਾਂ ਨੇ। ਆਹ ਢੇਰੀ ਫੋਲਣੀਆਂ ਪੈਣੀਆਂ ਨੇ, ਆਹ ਕਹਿੰਦੇ ਫੋਲ ਦਿੰਦੇ ਆ, ਇਹ ਹੱਥੀਂ ਲਾਈ ਸੀ ਟਰਾਲੀ। ਆ ਜਿਹੜਾ ਆਹ ਝੋਨਾ ਪਿਆ, ਆਹ ਝੋਨੇ ਦੇ ਵਿੱਚੋਂ ਮੰਨ ਲਓ ਇਹ ਸੀਗਾ ਆਪਣਾ ਗਿਆਰਾਂ ਸੱਤ ਅਠਾਰਾਂ ਉੱਨੀ ਵੀਹ ਵਿੱਘਿਆਂ ਦਾ, ਮੰਨ ਲਓ ਚਾਰ ਕਿੱਲਿਆਂ ਦਾ, ਚਾਰ ਕਿੱਲਿਆਂ ਚੋਂ ਕਿੱਲੇ ਕੁ ਦਾ ਝੋਨਾ ਉਹ ਉਹਦੇ ਉੱਤੇ ਪਾਇਆ ਹੋਇਆ ਸੀਗਾ, ਉਹਦਾ ਮੌਕਚਰ ਆਇਆ ਚੌਦਾਂ, ਇਹਦਾ ਆਇਆ ਬਾਈ, ਇੰਨਾ ਫਰਕ ਪੈ ਗਿਆ। ਝੋਨਾ ਇੱਕੋ ਹੀ ਹੈ, ਜਾਣੀ ਇਹ 'ਚ ਇਹ ਸੀ ਵੀ ਇੱਕ ਪਾਸੇ ਵਾਲਾ ਕਿੱਲੇ ਕੁ ਦਾ ਝੋਨਾ ਥੋੜ੍ਹਾ ਜਿਹਾ ਫਰਕ ਲੱਗਦਾ ਸੀ, ਵਿੱਚ ਦਾਣਾ ਹਰਾ ਸੀ ਨਾ ਥੋੜ੍ਹਾ ਜਿਹਾ, ਉਹਨੇ ਕੁ ਨਾਲ ਫਰਕ ਪੈ ਗਿਆ। ਇੱਧਰ ਚੱਲਦਾ ਫੋਲ ਫਲਈਆ, ਫੋਲ ਤਾਂ ਸਾਰਾ ਝੋਨਾ ਇਹ ਆਪਣੇ ਪਿੰਡੋਂ ਹੀ ਆ ਬਾਈ ਜੁੱਗ ਦਾ। ਕਿ ਹੁਣ ਟਰੈਕਟਰ ਨਾਲ ਇਹੀ ਤੀ ਦੇਣ ਲੱਗਿਆ ਹੈ ਭਈਆ, ਜੇ ਡਰਾਈਵਰ ਬਣ ਕੇ ਘਾਟਾ ਕਾਹਦਾ, ਕਰਾਹ ਨਹੀਂ ਪੂਰਾ ਚੱਕਣਾ। ਇਹ ਕਰੋ ਚੈੱਕ, ਉਹਨਾਂ ਨੇ ਦੇਖ ਲਿਆ ਵੀਡੀਓ ਬਣਾਉਣਾ, ਛੇਤੀ ਚੱਕ ਲਿਆ ਕੰਮ। ਕੋਈ ਨੀ ਤੁਹਾਨੂੰ ਕਰਾਉਂਦੇ ਆ ਚੈੱਕ, ਦੇਖਿਓ ਕੀ ਹਾਲਾਤ ਕਰਦਾ ਹੈ। ਪਾਊਡਰ ਬਣਾ ਆਂਦਾ ਥੱਲਿਓਂ, ਦੱਸ ਇੰਨਾ ਕੁਝ ਕਰਨ ਦੀ ਕੀ ਲੋੜ ਆ, ਨੇੜੇ ਜਾ ਕੇ ਕਰਾਹ ਚੱਕ ਲਵੇ ਥੋੜਾ ਜਿਹਾ, ਉਹਦੇ ਨਾਲ ਸਹੀ ਹੋ ਜਾਣਾ ਉਹ। ਗੱਲ ਤਾਂ ਕੁਝ ਵੀ ਨਹੀਂ ਹੈਗੀ, ਰੌਲਾ ਤਾਂ ਡਰਾਈਵਰੀ ਦਾ। ਇੱਕ ਤਾਂ ਪਹਿਲਾਂ ਹੀ ਝਾੜ ਘੱਟ ਆ, ਦੂਜਾ ਬੋਰੀ ਪੂਰੀ ਠੋਕ ਕੇ ਜਾਂਦੀ ਆ ਤਾਹਾਂ ਤੱਕ। ਮਾੜੀ ਮੋਟੀ ਮਾੜੀ ਮੋਟੀ ਕੋਈ ਕੋਈ ਬੋਰੀ ਮਾੜੀ ਮੋਟੀ ਨਿੰਮਦੀਆਂ ਨਹੀਂ ਆ, ਪੂਰੀਆਂ ਤੁੰਨੀਆਂ ਖੜੀਆਂ ਤਾਹਾਂ ਤੱਕ ਬੋਰੀਆਂ। ਸਮਾਂ ਹੋ ਗਿਆ ਸ਼ਾਮ ਦਾ ਸਾਢੇ ਕੁ ਪੰਜ ਵਜੇ ਦਾ। ਦੂਜੀ ਢੇਰੀ ਨੂੰ ਪੱਖਾ ਲੱਗਣ ਲੱਗਿਆ ਹੋਇਆ। ਦੇਖਦੇ ਹਾਂ ਜਾ ਕੇ ਚਾਹ ਚੂਹ ਪੀ ਕੇ ਆਇਆ ਅੰਦਰ ਆੜ੍ਹਤੀਏ ਕੋਲੇ ਜਾ ਕੇ। ਗਰਦ ਹੀ ਗਰਦ ਹੋਈ ਪਿਆ ਹੁਣ ਤੇ ਸਾਰੇ ਪੱਖੇ ਚੱਲ ਪਏ। ਪਹਿਲਾਂ ਸੀਗਾ ਫੋਲ ਫਲਈਆ ਚੱਲਦਾ, ਕਰੋ ਚੈੱਕ। ਲੱਗ ਗਿਆ ਲਵੇ ਕੰਮ ਬੈਂਡਾ ਪੱਖੇ ਵਾਲਾ। ਇਹ ਤੋਂ ਬਾਅਦ ਆਹ ਢੇਰੀ ਨੂੰ ਕੰਡਾ ਰਹਿੰਦਾ ਲਾਉਣ ਤੋਂ, ਪਰ ਝਾੜ ਬਹੁਤ ਘੱਟ ਹੈ ਐਤਕੀ। ਉੱਨੀ ਵਿੱਘਿਆਂ ਦੇ ਵਿੱਚੋਂ ਇੱਕ ਸੌ ਸੱਠ ਗੱਟੇ ਹੋਏ ਨੇ। ਆਹ ਦਿਖਾਉਣਾ ਤੁਹਾਨੂੰ, ਬਾਰਾਂ ਦੀ ਲਾਈਨ ਆ, ਟੋਟਲ ਤੇਰਾਂ ਲਾਈਨਾਂ ਨੇ ਇਹ। ਇਹ ਜਿਹੜੀ ਪਹਿਲਾਂ ਆਪਣੇ ਲਈ ਬੜੀ ਟਰਾਲੀ ਸੀਗਾ ਜੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਇੱਧਰ ਨੂੰ ਤੇਰਾਂ, ਲਾਈਨ ਬਾਰਾਂ ਦੀ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਬਾਰਾਂ ਦਾ ਇੱਕ ਸੌ ਵੀਹ ਤੇ ਬਾਰਾਂ ਛੱਤੀ, ਇੱਕ ਸੌ ਛਪੰਜਾ ਬੋਰੀਆਂ ਹੋਈਆਂ ਹੋਈਆਂ ਵਿੱਘਿਆਂ 'ਚ। ਇੱਕ ਮਿੰਟ ਮੌਕਚਰ ਵੀ ਚੈੱਕ ਕਰਦੇ ਆ ਕੀ ਕਹਿੰਦਾ। ਲੈ ਮੈਂ ਦੱਸਿਆ ਸੀ ਬਹੁਤ ਘੱਟ ਆ, ਉਹਨਾਂ ਨੇ ਉਹੀ ਬੋਲ ਕੇ ਰੱਖੀ ਰੱਖਿਆ ਬਿਨਾਂ ਮਤਲਬ ਹੀ ਘਟਾਤਾ ਸਾਲਾ ਬਾਹਲਾ। ਮੈਂ ਕਿਹਾ ਸੀ ਨਾ ਤੈਨੂੰ ਉਦੋਂ ਵੀ ਇਹਨੂੰ ਇਕੱਠਾ ਕਰ ਦੇ। ਮੇਰਾ ਜਿਵੇਂ ਵੱਧ ਮੌਕਚਰ ਤੇ ਨਹੀਂ ਕੁਆਂਟਲ ਝਾੜ ਉਹ ਲੈਂਦੇ ਹੁੰਦੇ, ਹੁਣ ਮੈਨੂੰ ਕੁਆਂਟਲ ਵੱਧ ਦੇਣਾ ਤੁਸੀਂ। ਵਿੱਚੋਂ ਭਰੀ ਦਿੰਦੀ ਆ ਥੋੜੀ ਜਿਹੀ, ਵਿੱਚੋਂ ਭਰੀ ਦਾ ਹੁੰਦਾ ਮੁੱਠੀ ਵਿੱਚ ਨੂੰ ਪਾ ਕੇ।
ਵਿੱਚ ਨੂੰ ਮੈਂ ਤਾਂ ਨਹੀਂ ਪਾਈ, ਹਰਾ ਦਾਣਾ ਵਾਲਾ ਵਾ।
ਚੱਲ ਪਹਿਲਾਂ ਕੱਢ ਇੱਕ ਵਾਰੀ ਦੇਖਦੇ ਆ। ਸਤਾਰਾਂ ਅੱਠ ਨੌ ਵਿੱਚੋਂ ਜੇ ਭਰ, ਡੂੰਘਾ ਹੱਥ ਪਾ ਕੇ। ਇੱਥੇ ਤਾਂ ਢੇਰੀ ਦਾ ਹੁਣ ਭਰਿਆ ਤੈਂ, ਗਾਹਾਂ ਵਾਲੀ ਦਾ ਭਰ, ਉਹ ਇਹ ਚ ਭਰ ਲੈ, ਇਹ ਚ। ਚੱਲ ਚੱਲ ਡੂੰਘਾ ਰੱਖ ਕੇ, ਹਾਂ ਚਲਾ ਹੁਣ। ਸੇਮ ਹੀ ਅਠਾਰਾਂ ਹੀ ਆ, ਭਰਨ ਵਾਲੀ ਵੀ ਆ।